ਜਿਸ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਕੁਦਰਤੀ ਕਰੋਪੀ ਦੇ ਨਾਲ ਪੰਜਾਬ ਦੇ ਵਿੱਚ ਬਹੁਤ ਹਾਹਾਕਾਰ ਮੱਚੀ। ਹੜ੍ਹ ਆਏ, ਬਹੁਤ ਸਾਰੇ ਲੋਕਾਂ ਦੇ ਘਰ ਡਿੱਗੇ, ਲੋਕਾਂ ਦੀਆਂ ਫਸਲਾਂ ਤਬਾਹ ਹੋ ਗਈਆਂ, ਨਾਲ ਦੀ ਨਾਲ ਪਸ਼ੂ ਡੰਗਰ ਦਾ ਵੀ ਨੁਕਸਾਨ ਹੋਇਆ। ਇਸੇ ਦੇ ਨਾਲ ਹੀ ਮੋਗਾ ਜ਼ਿਲ੍ਹੇ ਦਾ ਪਿੰਡ ਆ ਕੋਟਲਾ ਰਾਏਕਾ। ਕੋਟਲਾ ਰਾਏਕੇ ਦੇ ਉਸ ਪਰਿਵਾਰ ਦੇ ਕੋਲ ਖੜੇ ਆ, ਬਾਈ Sukhdev Singh ਹੋਰਾਂ ਕੋਲ, ਜਿਹੜੇ ਆਪਣੇ ਘਰ ਰਾਤ ਨੂੰ ਸੁੱਤੇ ਇਹਨਾਂ ਕਮਰਿਆਂ ਦੇ ਵਿੱਚ, ਜਿਹਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਆ, ਜਿਨ੍ਹਾਂ ਦੇ ਵਿੱਚੋਂ ਹੁਣ ਸਮਾਨ ਕੱਢਿਆ ਜਾ ਰਿਹਾ। ਤੇ ਇਹ ਵੀ ਕਿਹਾ ਗਿਆ ਕਿ ਅਸੀਂ ਜਿਹੜਾ ਲਗਾਤਾਰ ਮੀਂਹ ਪੈਣ ਦੇ ਨਾਲ ਛੱਤਾਂ ਜਦੋਂ ਚੋਣੋਂ ਨਹੀਂ ਹਟੀਆਂ ਤੇ ਅਸੀਂ ਕਾਗਜ਼ ਦਾ ਪ੍ਰਬੰਧ ਕਰਕੇ ਉੱਪਰ ਕਾਗਜ਼ ਵੀ ਪਾ ਦਿੱਤਾ। ਤੇ ਅਚਾਨਕ ਸਵੇਰੇ 4:30 ਵਜੇ ਜਦੋਂ ਗੁਰੂ ਘਰਾਂ ਦੇ ਵਿੱਚੋਂ ਗਿਆਨੀ ਸਿੰਘ ਜਿਹੜਾ ਹੈਗਾ ਗੁਰਬਾਣੀ ਦੇ ਲਈ ਸਪੀਕਰ ਦੇ ਵਿੱਚ ਵਾਹਿਗੁਰੂ ਸਤਨਾਮ ਕਹਿੰਦੇ ਆ, ਉਸ ਵੇਲੇ ਚਾਹ ਪੀਣ ਦੇ ਲਈ ਇਸ ਵਿਹੜੇ ਦੇ ਵਿੱਚ ਅਸੀਂ ਆ ਗਏ, ਜਿਹੜੇ ਵਿਹੜੇ ਦੇ ਵਿੱਚ ਅਸੀਂ ਹੁਣ ਖੜੇ ਆ। ਤੇ ਚਾਹ ਪੀਣ ਦੇ ਬਹਾਨੇ ਇਹ ਜਦੋਂ ਬਾਹਰ ਆ ਗਏ ਤੇ ਨਾਲ ਦੀ ਨਾਲ ਜਿਹੜਾ ਥੜਾਕ ਦੇ ਕੇ ਇੱਕ ਖੜਾਕ ਹੁੰਦਾ, ਦੋਨੇ ਕਮਰਿਆਂ ਚੋਂ ਇਕੱਠੇ ਰੂਪ ਦੇ ਵਿੱਚ, ਤੇ ਮੰਜੇ ਵੀ ਟੁੱਟ ਜਾਂਦੇ ਆ, ਬੈੱਡ ਵੀ ਟੁੱਟ ਜਾਂਦੇ ਆ ਤੇ ਨਾਲ ਦੀ ਨਾਲ ਪੇਟੀਆਂ ਦਾ ਵੀ ਨੁਕਸਾਨ ਹੋ ਜਾਂਦਾ। ਤੇ ਨੁਕਸਾਨ ਤਾਂ ਜਿਹੜਾ ਹੈਗਾ ਅਸੀਂ ਭਰਪਾਈ ਕਰ ਦਾਂਗੇ। ਸਾਰੇ ਲੋਕ, ਉਹ ਦਾਨੀ ਸੱਜਣ ਵੀ ਜੁੜ ਜਾਣਗੇ, ਪ੍ਰਵਾਸੀ ਪੰਜਾਬੀ ਵੀ ਜੁੜ ਜਾਣਗੇ ਕਿ ਇਸ ਪਰਿਵਾਰ ਦੀ ਛੱਤ ਵੀ ਦੁਬਾਰਾ ਪਾ ਦਈਏ ਤੇ ਟੁੱਟੇ ਸਮਾਨ ਦੀ ਵੀ ਭਰਪਾਈ ਕਰ ਦਈਏ। ਪਰੰਤੂ ਜਿਹੜਾ ਪ੍ਰਮਾਤਮਾ ਨੇ ਜਾਨੀ ਜਿਹੜਾ ਨੁਕਸਾਨ ਹੋਣ ਤੋਂ ਬਚਾਇਆ, ਇਹ ਜਿਹੜੀ ਹੈਗੀ ਆ ਇਸ ਵੇਲੇ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਬਣਦਾ। ਤੇ ਗੱਲ ਕਰਦੇ ਹਾਂ ਬਾਈ Sukhdev Singh ਹੋਰਾਂ ਦੇ ਨਾਲ, ਜਿਨ੍ਹਾਂ ਦਾ ਨੁਕਸਾਨ ਕਿਵੇਂ ਹੋਇਆ ਇਹ ਤੇ ਇਸ ਵੇਲੇ ਕਿਸ ਸਥਿਤੀ 'ਚ ਹੈਗੇ ਨੇ ਤਾਂ ਸਾਡੇ ਨਾਲ, ਕਿਉਂਕਿ ਇਹ ਜਿਹੜੀਆਂ ਤਸਵੀਰਾਂ ਤੁਸੀਂ ਨਾਲ ਦੀ ਨਾਲ ਦੇਖ ਰਹੇ ਆ, ਜੋ ਸਮਾਨ ਟਰਾਲੀਆਂ ਤੇ ਲੱਦਿਆ ਜਾ ਰਿਹਾ, ਜੋ ਟੁੱਟ ਭੱਜ ਦਾ ਸ਼ਿਕਾਰ ਹੋ ਗਿਆ, ਜਿਸ ਦਾ ਨੁਕਸਾਨ ਹੋ ਗਿਆ, ਤਾਂ ਉਹ ਤਸਵੀਰਾਂ ਤਾਂ ਤੁਹਾਨੂੰ ਨਾਲ ਦੀ ਨਾਲ ਦਿਖਾ ਰਹੇ ਆ। ਤੇ ਹੁਣ ਬਾਈ ਜੀ ਹੋਰਾਂ ਨਾਲ ਵੀ ਗੱਲ ਕਰਦੇ ਆ। Sukhdev Singh ਜੀ, ਇਹ ਫਿਰ ਕਾਰਨ ਕੀ ਬਣਿਆ? ਮੀਂਹ ਦਾ ਕਾਰਨ ਹੀ ਬਣਿਆ ਇਹ ਜਿਹੜਾ ਤੁਹਾਡਾ ਘਰ ਦਾ ਡਿੱਗਣਾ?
ਹਾਂਜੀ ਸਰ, ਮੀਂਹ ਦਾ ਕਾਰਨ ਹੀ ਬਣਿਆ ਜੀ। ਇਹ ਜੀ ਤਕਰੀਬਨ ਤੜਕੇ ਸਵੇਰ 4 ਵਜੇ ਦੀ ਗੱਲ ਹੈ ਜੀ। ਤੇ ਮਤਲਬ ਵੀ ਆਪਣਾ ਦੂਸਰਾ ਵੀ ਉੱਪਰ ਛੱਤ ਸਾਰੀ ਰਾਤ ਚੋਂਦੀ ਰਹੀ। ਜਦੋਂ ਚੋਂਦੀ ਰਹੀ ਤੇ ਸਾਡਾ ਲਿਫਾਫਾ ਲਿਆ ਕੇ ਰੱਖਿਆ ਹੋਇਆ ਸੀਗਾ ਜੀ। ਸਰ ਜੀ, ਉਹ ਜਦੋਂ ਲਿਫਾਫਾ ਉੱਪਰ ਅਸੀਂ ਪਾਤਾ ਤੇ ਉਹ ਲਿਫਾਫਾ ਜਾਣੀ ਦੇ ਮਤਲਬ ਵੀ ਉੱਤੇ ਪਾ ਕੇ ਤੇ ਮੈਂ ਘਰਦਿਆਂ ਨੂੰ ਕਿਹਾ ਚਾਹ, ਥੋੜਾ ਜਿਹਾ ਮੀਂਹ ਜੀ ਰੁਕਾਵਟ ਪਈ, ਰੁਕਾਵਟ ਪੈਣ ਦੇ ਕਾਰਨ ਜੀ ਇਹਨਾਂ ਨੇ ਚਾਹ ਬਣਾ ਲਈ ਜੀ। ਥੋੜੀ ਜਿਹੀ ਚਾਹ ਬਣਾ ਕੇ ਤੇ ਫਿਰ ਮੈਂ ਕਿਹਾ ਚਲੋ ਬਾਹਰ ਪੀਂਦੇ ਆ ਬਹਿ ਕੇ। ਕਾਕਾ ਬਾਹਰ ਬੁਰਸ਼ ਕਰੀ ਜਾਂਦਾ ਸੀਗਾ ਤੇ ਕੁਦਰਤ ਵੱਲੋਂ ਵਾਹਿਗੁਰੂ ਦੀ ਕਿਰਪਾ ਨਾਲ, ਜਿਵੇਂ ਕਹਿੰਦੇ ਹੁੰਦੇ ਆ ਵੀ ਨਿਰੰਕਾਰ ਨੇ ਬਚਾਉਣਾ ਹੋਵੇ, ਮਾਲਕ ਨੇ ਹੱਥ ਦੇ ਕੇ ਰੱਖ ਕੇ ਉਹਦੇ ਸਤਿਗੁਰੂ ਦੀ ਮਿਹਰ ਦੇ ਨਾਲ। ਤੇ ਉਹਦੇ ਵਿੱਚ ਜੀ ਇੰਨਾ ਕੀ ਹੋਇਆ, ਮਤਲਬ ਵੀ ਆ ਕੇ ਅਸੀਂ ਬੈਠੇ ਸੀ, ਬਸ ਚਾਹ ਹੀ ਪਾਈ ਸੀ ਗਲਾਸਾਂ ਦੇ ਵਿੱਚ ਜੀ, ਚਾਹ ਪੀਣ ਸਾਰ ਤੇ ਦੋਨੋਂ ਬੱਤੇ ਤੇ ਛੱਤ ਦਾੜ ਦੇ ਨੇ ਆ ਕੇ ਥੱਲੇ ਡਿੱਗ ਪਈ ਜੀ।
ਓਕੇ, ਅੱਛਾ, ਜਿਹੜਾ ਹੈਗਾ ਸਵੇਰ ਦਾ ਵੇਲਾ ਸੀਗਾ, ਪਹੁ ਫਟਾਲਾ, ਜਦੋਂ ਸਵੇਰ ਦਾ ਵੇਲਾ, ਜਦੋਂ ਉੱਠਣ ਸਾਰ ਉਦੋਂ ਦੀ ਗੱਲ ਹੈ ਕਿ ਦੁਪਹਿਰ ਦੀ ਗੱਲ ਆ ਜਾਂ ਕਿਸੇ ਸ਼ਾਮ ਦੀ?
ਨਹੀਂ ਜੀ ਨਹੀਂ, ਇਹ ਸਵੇਰ ਦੀ ਗੱਲ ਹੈ ਜੀ।
ਸਵੇਰ ਦੀ ਜੀ।
ਕਿੰਨਾ ਕੁ ਟਾਈਮ ਸੀਗਾ ਉਸ ਵੇਲੇ?
ਟਾਈਮ ਸੀਗਾ ਜੀ ਮਤਲਬ ਵੀ 4:30 ਦਾ ਜੀ।
ਅੱਛਾ, ਸਵੇਰ ਵੇਲੇ ਜਦੋਂ ਪਹੁ ਫੁੱਟਦੇ ਸਾਰ ਹੀ ਜਿਹੜਾ ਚਾਹ ਪਾਣੀ ਦਾ ਜਿਹੜਾ ਤੁਸੀਂ ਜਿਹੜਾ ਹੈਗਾ ਕੀਤਾ ਪ੍ਰਬੰਧ, ਤੇ ਉੱਥੇ ਉਹ ਚਾਹ ਪੀਣ ਲਈ ਬਾਹਰ ਆ ਗਏ ਅਚਾਨਕ, ਤਾਂ ਉਹ ਜਿਹੜਾ ਕਾਗਜ਼ ਪਾ ਕੇ।
ਹਾਂਜੀ ਸਰ, ਹਾਂਜੀ ਸਰ, ਮੈਂ ਚਲੋ ਇਹ ਸੋਚਿਆ ਸੀਗਾ, ਮੈਂ ਕਿਹਾ ਵੀ ਚਲੋ ਵੀ ਮਤਲਬ ਵੀ ਬਾਹਰ ਬਹਿ ਕੇ ਚਾਹ ਪੀਂਦੇ ਹਾਂ, ਕੁਦਰਤ ਵੱਲੋਂ ਹੀ ਜੀ, ਜਿਵੇਂ ਕਿਤੇ ਵੀ ਕੁਦਰਤ ਨੇ ਬਚਾਉਣਾ ਹੀ ਹੋਵੇ, ਜਿਵੇਂ ਆਂਹਦੇ ਹੁੰਦੇ ਆ ਕੋਈ ਇਨਸਾਨ ਦਾ, ਗਰੀਬ ਬੰਦੇ ਦਾ ਕੋਈ ਅਕਾਲ ਪੁਰਖ ਵਾਹਿਗੁਰੂ ਰਾਖਾ ਹੋਵੇ।
ਜੀ ਜੀ।
ਸਭ ਦਾ ਰਾਖਾ ਤਾਂ ਚਲੋ ਪ੍ਰਮਾਤਮਾ ਸਭ ਦਾ ਹੀ ਆ। ਆਪਾਂ ਇਹ ਗੱਲ ਚਾਹੁੰਦੇ ਆ ਵੀ ਚਲੋ ਮਹਾਰਾਜ ਸਭ ਤੇ ਠੰਡ ਵਰਤਾਵੇ। ਹੈ ਜੀ, ਨਗਰ ਖੇੜਿਆਂ ਵਿੱਚ ਸੁੱਖ ਸ਼ਾਂਤੀ ਰੱਖੇ, ਆਪਣੀ ਬੇਨਤੀ ਇਹੀ ਹੈ ਜੀ। ਹੈ ਜੀ, ਆਪਾਂ ਇਹੀ ਕਹਿੰਦੇ ਆ ਵੀ ਫਸਲਵਾੜੀ ਨੂੰ ਤੰਦਰੁਸਤੀਆਂ, ਸਭ ਬੱਚਿਆਂ ਬੱਚੀਆਂ ਦੇ ਸਿਰ ਤੇ ਹੱਥ ਰੱਖੇ ਪ੍ਰਮਾਤਮਾ। ਇਹ ਸਵੇਰ ਦਾ ਟਾਈਮ ਸੀਗਾ ਜੀ।
ਬਿਲਕੁਲ ਜੀ, ਦੇਖ ਲਓ ਜਿਹੜਾ ਗੁਰਬਾਣੀ ਦਾ ਉਸ ਵੇਲੇ ਜਿਹੜਾ ਹੈਗਾ ਗੁਰੂਆਂ ਦਾ ਪਹਿਰਾ ਹੁੰਦਾ, ਗੁਰਬਾਣੀ ਦਾ ਪਹਿਰਾ ਹੁੰਦਾ, ਕੀਰਤਨ ਚੱਲਦੇ ਹੁੰਦੇ ਆ ਸਵੇਰ ਦੇ ਟਾਈਮ, ਜਦੋਂ ਗੁਰੂ ਨੇ ਬਚਾਉਣਾ ਤੇ ਉਹਨੂੰ ਫਿਰ ਕੋਈ ਨਹੀਂ ਮਾਰ ਸਕਦਾ। ਸਵੇਰ ਵੇਲੇ ਜਿਵੇਂ ਇਹਨਾਂ ਨੇ ਦੱਸਿਆ ਵੀ ਚਾਹ ਪੀਣ ਦੇ ਬਹਾਨੇ ਇਹ ਬਾਹਰ ਆ ਗਏ ਤੇ ਇਹ ਜਿਹੜਾ ਹੈਗਾ ਇਹਨਾਂ ਦੀ ਜਾਨੀ ਨੁਕਸਾਨ ਹੋਣੋਂ ਬਚ ਗਿਆ, ਨਹੀਂ ਤਾਂ ਅੰਦਰ ਹੀ ਪਏ ਸੀਗੇ, ਅੰਦਰ ਪਏ ਸੀ। ਜੇਕਰ ਉਹ ਜਿਵੇਂ ਜਿਸ ਤਰੀਕੇ ਦੇ ਨਾਲ ਉਹ ਸਾਰੇ ਜਿਹੜੇ ਹੈਗੇ ਛੱਤ ਡਿੱਗੀ ਆ, ਟਾਈਲਾਂ ਡਿੱਗੀਆਂ, ਜੇਕਰ ਜਿਹੜਾ ਹੈਗਾ ਕੋਈ ਵੱਡਾ ਨੁਕਸਾਨ ਹੁੰਦਾ ਤਾਂ ਜਿਹੜਾ ਸਰੀਰਕ ਨੁਕਸਾਨ ਤਾਂ ਜ਼ਰੂਰ ਹੋ ਜਾਂਦਾ। ਫਿਰ ਕੌਣ ਆਇਆ ਤੁਹਾਡੇ ਕੋਲੇ, ਕਿਵੇਂ ਜਿਹੜਾ ਹੈਗਾ ਲੋਕਾਂ ਨੂੰ ਪਤਾ ਲੱਗਿਆ?
ਇਹ ਜੀ ਪਤਾ ਇਸ ਤਰ੍ਹਾਂ ਲੱਗਾ ਸੀਗਾ, ਮਤਲਬ ਵੀ ਆਪਣਾ ਵੀ ਜਿਵੇਂ ਆਸ ਗੁਆਂਢ ਥੋੜਾ ਜਿਹਾ ਪਤਾ ਲੱਗ ਗਿਆ ਤੇ ਚਲੋ ਇੰਨੇ ਨਾਲ ਕੁਛ ਮਦਦ ਹੋ ਗਈ ਕੱਲ ਨੇੜੇ ਤੇੜੇ ਵਾਲਿਆਂ ਦੀ। ਤੇ ਕੁਛ ਲੋਕ ਚਲੋ ਖੇਤਾਂ ਖੂਤਾਂ ਨੂੰ ਜਾਂਦੇ ਸੀਗੇ, ਉਸੇ ਕਰਕੇ ਚਲੋ ਮਾੜਾ ਮੋਟਾ ਵੀ ਚਲੋ ਭੱਜ ਨੱਠ ਜੀ ਹੋ ਗਈ ਜੀ। ਬਾਕੀ ਬੱਚੇ ਨੇ ਫੋਨ ਲਾਤੇ ਪਿੰਡ ਜੀ ਆਪਣੇ ਘਰਾਂ ਨੂੰ ਵੀ ਇਸ ਤਰ੍ਹਾਂ ਕਰਕੇ ਆਹ ਗੱਲ ਬਣ ਗਈ ਤੇ ਬਾਕੀ ਸਾਰਾ ਮਤਲਬ ਵੀ ਪਿੰਡ ਦੇ ਸਹਿਯੋਗ ਦੇ ਨਾਲ, ਮਹਾਰਾਜ ਦੀ ਕਿਰਪਾ ਦੇ ਨਾਲ ਤੇ ਸਾਰਾ ਪਿੰਡ ਆ ਕੇ ਤੇ ਦਬਾ ਦਬ ਸਮਾਨ ਬਾਹਰ ਕੱਢ ਕੇ ਜੀ, ਉਸ ਤੋਂ ਬਾਅਦ ਫਿਰ ਟਰਾਲੀਆਂ ਤੇ ਲੱਦ ਕੇ ਤੇ ਦਬਾ ਦਬ ਜੀ ਫਿਰ ਪਿੰਡ ਪਹੁੰਚਾਇਆ ਜੀ।
ਜੀ। ਤੇ ਪਿੰਡ ਤੁਹਾਡਾ ਘਰ ਸੀ ਕਿ ਕਿਸੇ ਦੇ ਘਰੇ ਰੱਖਿਆ?
ਇਹ ਜੀ ਆਪਣੇ ਕਿਸੇ ਦੇ ਘਰੇ ਹੈ ਜੀ। ਹਾਂਜੀ।
ਤੇ ਹੁਣ ਤੁਸੀਂ ਜਿਹੜਾ ਪੈਨੇ ਬਹਿਨੇ ਰੋਟੀ ਟੁੱਕ ਕਿੱਥੇ ਬਣਾਉਣੇ ਆ, ਉਹ ਕਿਤੇ?
ਉੱਥੇ ਹੀ ਹੈ ਸਰ, ਉੱਥੇ ਹੀ ਹੈ ਜੀ, ਉੱਥੇ ਹੀ ਹੈ ਜੀ।
ਜੀ।
ਹਾਂਜੀ ਹਾਂਜੀ, ਜੋ ਮਤਲਬ ਵੀ ਕੋਈ ਲੰਗਰ ਪਾਣੀ ਦਾ ਪ੍ਰਬੰਧ ਉੱਥੇ ਹੀ ਹੈ ਜੀ।
ਜੀ, ਕੀ ਕੀ ਅਪੀਲ ਕਰਨਾ ਚਾਹੁੰਦੇ ਆ? ਤੁਸੀਂ ਸਾਨੂੰ ਬੁਲਾਇਆ, ਕਿਹਨੂੰ ਅਪੀਲ ਕਰਨਾ ਚਾਹੁੰਦੇ ਆ ਸਹਿਯੋਗ ਦੇ ਲਈ, ਸਰਕਾਰ ਨੂੰ ਜਾਂ ਪ੍ਰਵਾਸੀ ਪੰਜਾਬੀਆਂ ਨੂੰ, ਬਾਹਰਲੇ ਲੋਕਾਂ ਨੂੰ, ਜਿਹੜੇ ਜਿਹੜੇ ਹਮਦਰਦੀ ਰੱਖਦੇ ਆ ਗਰੀਬ ਪਰਿਵਾਰਾਂ ਨਾਲ?
ਸਰ ਜੀ, ਸਾਡਾ ਤਾਂ ਮਤਲਬ ਵੀ ਇਹੀ ਬੇਨਤੀ ਹੈ ਵੀ ਮਤਲਬ ਜੋ NRI ਵੀਰ ਆ ਜੀ, ਜਾਂ ਵੀ ਮਤਲਬ ਵੀ ਕੋਈ ਵੀ ਆਪਣੇ ਇਲਾਕਾ ਨਿਵਾਸੀਆਂ ਨੂੰ ਇਹੀ ਅਪੀਲ ਆ ਜੀ, ਮਤਲਬ ਚਲੋ ਵੀ ਸਾਡੇ ਗਰੀਬ ਬੰਦਿਆਂ ਦੀ ਥੋੜੀ ਥੋੜੀ ਸਹਾਇਤਾ ਹੋ ਜੇ। ਜਿਵੇਂ ਕਹਿੰਦੇ ਹੁੰਦੇ ਵੀ ਥੋੜੇ ਥੋੜੇ ਨਾਲ ਤਰ੍ਹਾਂ ਚਲੋ ਆ ਘਰ ਦਾ ਮਾੜਾ ਮੋਟਾ ਜਿਹਾ ਜੀ, ਚਲੋ ਮਸਲਾ ਹੱਲ ਹੋ ਜੇ ਜੀ, ਚਲੋ ਠੀਕ ਹੈ। ਗਰੀਬ ਬੰਦਾ ਤਾਂ ਕੁਝ ਨਹੀਂ ਕਰਦਾ, ਮੈਂ ਤਾਂ ਚਲੋ ਪੇਸ਼ੈਂਟ ਆ ਜੀ। ਤੇ ਜਿਹੜੇ ਮੇਰੇ ਘਰ ਦੇ ਆ ਜੀ, ਮੇਰੀ ਵਾਈਫ ਆ ਜੀ, ਉਹ ਥੋੜਾ ਜਿਹਾ ਵੀ ਮਤਲਬ ਵੀ ਕਰਦੇ ਆ ਦੂਸਰਾ ਵੀ ਆਪਣਾ ਆਹ ਕਿਤੇ ਨਰੇਗਾ 'ਚ ਲੱਗ ਕੇ ਮਾੜਾ ਮੋਟਾ ਕੰਮ ਧੰਦਾ ਕਰ ਲਿਆ, ਜਾਂ ਕੋਈ ਮੰਡੀ ਦਾ ਸੀਜ਼ਨ ਆ ਗਿਆ, ਇੱਥੇ ਨੇੜੇ ਆਪਣੇ ਮੰਡੀ ਆ ਸੰਗਤਪੁਰਾ, ਤੇ ਜਾਂ ਮਾੜਾ ਮੋਟਾ ਮੰਡੀ 'ਚ ਚਲੋ ਕੰਮ ਧੰਦਾ ਕਰ ਲਿਆ, ਤੇ ਇਸ ਤਰ੍ਹਾਂ ਕਰਕੇ ਜੀ ਚਲੋ ਟਾਈਮ ਪਾਸ ਹੋਈ ਜਾਂਦਾ ਜੀ। ਤੇ ਮੈਂ ਆਪ ਤਾਂ ਥੋੜਾ ਜਿਹਾ ਮਰੀਜ਼ ਆ ਜੀ, ਮਤਲਬ ਵੀ ਸ਼ੂਗਰ ਦਾ ਜੀ।
ਓਕੇ।
ਹਾਂਜੀ ਹਾਂਜੀ, ਤੇ ਮੈਂ ਕੋਈ ਜਾਣੀ ਦਾ ਮਾੜਾ ਮੋਟਾ ਹੀ ਹੋਰ ਕੋਈ ਆਪ ਦਾ ਕੋਈ ਘਰੇਲੂ ਤਾਂ ਕੰਮ ਕੁੰਮ ਕਰੀ ਜਾਈਦੀ ਹੈ ਜੀ, ਬਸ ਜੀ।
ਬਹੁਤੀ ਲੰਮੀ ਵੀਡੀਓ ਨਹੀਂ ਬਣਾਉਂਦੇ, ਕਿਉਂਕਿ ਇਹਦੇ 'ਚ ਜਿਹੜਾ ਸੁਨੇਹਾ ਦੇਣਾ ਸੀ Sarpanch Today ਦੇ ਰਾਹੀਂ, ਇਹਨਾਂ ਦੀ ਅਪੀਲ, ਹਮਦਰਦੀ ਜਿਹੜੀ ਹੈਗੀ ਆ ਤੁਹਾਡੇ ਤੱਕ ਬਣਾਉਣੀ ਚਾਹੁੰਦੇ ਸੀ ਅਸੀਂ ਵੀ ਇਸ ਪਰਿਵਾਰ ਦੇ ਨਾਲ ਹਮਦਰਦੀ ਕਰਕੇ ਇਹਦਾ ਸਹਿਯੋਗ ਕੀਤਾ ਜਾਵੇ। ਇਹ ਤਸਵੀਰਾਂ ਤੁਹਾਨੂੰ ਦਿਖਾਤੀਆਂ, ਜਿਹੜੀਆਂ ਤਸਵੀਰਾਂ ਦੇ ਵਿੱਚ ਤੁਸੀਂ ਸਮਾਨ ਚੱਕਦੇ ਨੌਜਵਾਨ ਇਹਨਾਂ ਦਾ ਸਹਿਯੋਗ ਕਰਦੇ ਉਹ ਵੀ ਦੇਖ ਲਏ ਆ। ਨਾਲ ਦੀ ਨਾਲ ਤੁਹਾਨੂੰ ਕੰਧਾਂ ਜਿਹੜੀਆਂ ਬੈਠ ਗਈਆਂ ਉਹ ਵੀ ਦਿਖਾਤੀਆਂ, ਛੱਤਾਂ ਦੇ ਉੱਪਰ ਡਿੱਗਿਆ ਪਿਆ, ਸਭ ਕੁਝ ਦਿਖਾਤਾ। ਹੁਣ ਤੁਸੀਂ ਫੈਸਲਾ ਕਰਨਾ, ਜਿਵੇਂ ਹੜ੍ਹ ਪੀੜਤਾਂ ਦੇ ਲਈ ਅਸੀਂ ਕਮਰ ਕਸੇ ਕਸੇ ਆ, ਆਪਣਾ ਦਿਲ ਖੋਲ ਕੇ ਦਾਨ ਕਰ ਰਹੇ ਆ, ਇੱਧਰ ਮਾਲਵੇ ਦੇ ਇਸ ਪਿੰਡ ਕੋਟਲਾ ਰਾਏਕੇ ਦੇ ਇਸ ਗਰੀਬ ਪਰਿਵਾਰ ਦੀ ਮਦਦ ਕਰਨ ਲਈ ਵੀ ਸਾਨੂੰ ਜਿਹੜਾ ਕੁਛ ਨਾ ਕੁਛ ਤਹੱਈਆ ਕਰਨ ਦੀ ਲੋੜ ਆ, ਤਾਂ ਕਿ ਇਹਨਾਂ ਦਾ ਘਰ ਦੁਬਾਰਾ ਜਿਹੜਾ ਬਣ ਸਕੇ, ਛੱਤਾਂ ਪੈ ਸਕਣ, ਕੋਈ ਕੰਧਾਂ ਜਿਹੜੀਆਂ ਡਿੱਗਣ ਵਾਲੀਆਂ ਉਹਨਾਂ ਦੀ ਮੁਰੰਮਤ ਹੋ ਸਕੇ। Sarpanch Today ਲਈ ਕੋਟਲਾ ਰਾਏਕੇ ਤੋਂ ਨਿਰਮਲ ਸਿੰਘ ਕਲਿਆਣ।